ਅਸੀਂ ਸੋਧਰ ਰਹਿਰਾਸ ਸਾਹਿਬ ਸੁਣ ਕੇ ਹਟੇ ਹਾਂ। ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ ਕਿ ਹੇ ਮਨੁੱਖ, ਇਸ ਸੰਸਾਰ ਦੇ ਉੱਤੇ, ਇਸ ਬ੍ਰਹਿਮੰਡ ਦੇ ਵਿੱਚ ਜੋ ਕੁਝ ਵੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਪੈਦਾ ਕੀਤਾ ਹੈ, ਬਣਾਇਆ ਹੈ, ਸਜਾਇਆ ਹੈ, ਨਿਵਾਜਿਆ ਹੈ, ਉਹ ਸਭ ਕੁਝ ਉਸ ਅਕਾਲ ਪੁਰਖ ਦੇ ਹੁਕਮ ਵਿੱਚ ਚੱਲ ਰਿਹਾ ਹੈ। ਰੱਬ ਨੂੰ ਸਾਰੇ ਹੀ ਗਾ ਰਹੇ ਨੇ। ਇੱਥੋਂ ਤੱਕ ਤੁਧਨੋ, ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ, ਗਾਵਨ ਗਾਉਂਦੇ ਨੇ, ਪੌਣ ਪਾਣੀ ਬੈਸੰਤਰ। ਰੱਬ ਨੂੰ ਪੌਣ ਮਤਲਬ ਹਵਾ, ਜਿਹਨੂੰ ਪਵਨ ਕਹਿ ਦਿੰਦੇ ਹਾਂ, ਪਾਣੀ ਮਤਲਬ ਜਲ, ਬੈਸੰਤਰ ਮਤਲਬ ਅੱਗ। ਰੱਬ ਨੂੰ ਹਵਾ, ਪਾਣੀ, ਅੱਗ ਵੀ ਗਾ ਰਹੇ ਨੇ। ਹੁਣ ਉਹ ਕਿੱਦਾਂ ਗਾ ਰਹੇ ਨੇ? ਗਾਉਣ ਦਾ ਮਤਲਬ ਹੈ ਵੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਹੁਕਮ ਦੇ ਵਿੱਚ ਚੱਲਣਾ। ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ ਇੱਕ ਪੰਕਤੀ ਪੜ੍ਹਦੇ ਹਾਂ ਜਾਂ ਸੁਣਦੇ ਹਾਂ। ਸਤਿਗੁਰ ਕਹਿੰਦੇ, ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਹੇ ਦੁਨੀਆ ਦੇ ਲੋਕੋ, ਸੰਸਾਰ ਦੇ ਲੋਕੋ, ਇਸ ਕਲਯੁਗ ਦੇ ਵਿੱਚ ਜਿਹੜਾ ਕੀਰਤਨ ਹੈ ਨਾ, ਉਹ ਪ੍ਰਧਾਨ ਹੈ ਅਤੇ ਤੁਸੀਂ ਹਰ ਵਕਤ ਹਰ ਵੇਲੇ ਕੀਰਤਨ ਕਰੋ। ਹੁਣ ਕੀਰਤਨ ਜੇ ਅਸੀਂ ਕਰਾਂਗੇ ਤਾਂ ਜੋ ਅਸੀਂ ਸੋਚ ਰਹੇ ਹਾਂ ਵੀ ਸਾਨੂੰ ਹਾਰਮੋਨੀਅਮ ਲਿਆਉਣਾ ਪਏਗਾ, ਤਬਲਾ ਲਿਆਉਣਾ ਪਏਗਾ ਜਾਂ ਚਿਮਟੇ ਢੋਲਕੀਆਂ ਲਿਆਉਣੀਆਂ ਪੈਣਗੀਆਂ ਤਾਂ ਕੀਰਤਨ ਕਰਾਂਗੇ, ਤਾਂ ਕੀਰਤਨ ਹੋਏਗਾ, ਨਹੀਂ। ਕੀਰਤਨ ਦਾ ਮਤਲਬ ਹੈ ਰੱਬ ਦੀ ਕੀਰਤੀ ਕਰਨੀ, ਰੱਬ ਦੇ ਗੁਣਾਂ ਨੂੰ ਗਾਉਣਾ। ਜ਼ਰੂਰੀ ਨਹੀਂ ਕਿ ਅਸੀਂ ਸਾਜ਼ਾਂ ਨਾਲ ਗਾਈਏ। ਅਸੀਂ ਗੁਰੂ ਘਰ ਆਉਂਦੇ ਹਾਂ, ਨਤਮਸਤਕ ਹੁੰਦੇ ਹਾਂ, ਇੱਥੇ ਗੁਰੂ ਘਰ ਦੇ ਵਿੱਚ ਗੁਰੂ ਕੇ ਕੀਰਤਨੀਏ ਕੀਰਤਨ ਕਰਦੇ ਨੇ, ਸਾਨੂੰ ਸੁਣਨਾ ਚਾਹੀਦਾ, ਗਾਉਣਾ ਵੀ ਚਾਹੀਦਾ, ਪਰ ਅਸਲ ਦੇ ਵਿੱਚ ਕੀਰਤਨ ਦਾ ਮਤਲਬ ਹੈ ਕੀਰਤੀ ਕਰਨੀ, ਰੱਬ ਦੀ ਸਿਫਤ ਸਲਾਹ ਕਰਨੀ, ਰੱਬ ਨੂੰ ਗਾਉਣਾ। ਹੁਣ ਜਿਵੇਂ ਹਵਾ ਗਾ ਰਹੀ ਹੈ, ਅੱਗ ਗਾ ਰਹੀ ਹੈ, ਪਾਣੀ ਵੀ ਗਾ ਰਿਹਾ, ਉਹ ਗਾ ਕਿੱਦਾਂ ਰਹੇ ਨੇ? ਗਾਉਣ ਦਾ ਮਤਲਬ ਹੈ ਰੱਬ ਦੇ ਹੁਕਮ ਦੇ ਵਿੱਚ ਚੱਲਣਾ। ਤੁਧਨੋ ਗਾਵਨ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ, ਤੁਹਾਨੂੰ ਤਾਂ ਇਸ ਸੰਸਾਰ ਦੇ ਵਿੱਚ ਹਵਾ, ਪਾਣੀ, ਅੱਗ ਗਾ ਰਹੇ ਨੇ, ਭਾਵ ਤੁਹਾਡੇ ਹੁਕਮ ਵਿੱਚ ਚੱਲ ਰਹੇ ਨੇ। ਹਵਾ ਰੱਬ ਦੇ ਹੁਕਮ ਵਿੱਚ ਚੱਲ ਰਹੀ ਹੈ, ਕਿਸੇ ਦੇ ਅਧੀਨ ਨਹੀਂ। ਕੋਈ ਵੱਡੇ ਤੋਂ ਵੱਡਾ ਮਹਾਬਲੀ ਆਪਣੇ ਆਪ ਨੂੰ ਦੇਵਤਾ ਕਹਾਉਣ ਵਾਲਾ ਕਿਉਂ ਨਾ ਹੋਵੇ, ਇਹ ਹਵਾ ਉਹਦੇ ਅਧੀਨ ਨਹੀਂ, ਇਹ ਰੱਬ ਦੇ ਅਧੀਨ ਹੈ।
ਜੇ ਕਿਸੇ ਮਨੁੱਖ ਦੇ ਜਾਂ ਕਿਸੇ ਦੇਵਤਿਆਂ ਦੇ ਜਾਂ ਕਿਸੇ ਹੋਰ ਦੇ ਅਧੀਨ ਹੁੰਦੀ ਨਾ ਹਵਾ, ਤਾਂ ਸੱਚ ਜਾਣਿਓ ਇਹ ਹਵਾ ਫਿਰ ਸਿਰਫ ਤੇ ਸਿਰਫ ਉਹਨਾਂ ਨੇ ਆਪਣੇ ਲੋਕਾਂ ਨੂੰ ਹੀ ਦਿਆ ਕਰਨੀ ਸੀ। ਆਖੋ ਸਤਨਾਮ। ਆਪਾਂ ਮੰਨਦੇ ਹਾਂ ਨਾ, ਇੱਥੇ ਕਿਹਾ ਜਾਂਦਾ ਕਿ ਭਾਈ ਪਵਨ ਦੇਵਤਾ ਹੈ, ਕੋਈ ਦੇਵਤਾ ਹੈ। ਜੇ ਪਵਨ ਦੇਵਤਾ ਹੁੰਦਾ ਤਾਂ ਉਹਨੇ ਰਾਖਸ਼ਾਂ ਨੂੰ ਦਮ ਘੁੱਟ ਕੇ, ਸਾਹ ਘੁੱਟ ਕੇ ਹੀ ਮਾਰ ਲੈਣਾ ਸੀ, ਉਹਨਾਂ ਦਾ ਖਾਤਮਾ ਕਰ ਦੇਣਾ ਸੀ। ਕਿਉਂ? ਕਿਉਂਕਿ ਉਹਨੇ ਹਵਾ ਖਿੱਚ ਲੈਣੀ ਸੀ। ਪਰ ਨਹੀਂ, ਇਹ ਜਿਹੜੀ ਹਵਾ ਹੈ ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਅਧੀਨ ਹੈ। ਇਹ ਤਾਂ ਉਹਦੀ ਮਰਜ਼ੀ ਹੈ ਕਿਹਨੂੰ ਹਵਾ ਦੇਣੀ ਆ ਤੇ ਕਿਹਦੀ ਹਵਾ ਕੱਢਣੀ ਹੈ। ਸਾਡੇ ਸਰੀਰ ਦੇ ਵਿੱਚ ਹਵਾ ਹੀ ਹੈ ਨਾ, ਇਹ ਸਵਾਸ ਹੀ ਨੇ ਨਾ ਜਿਹੜੇ ਚੱਲ ਰਹੇ ਨੇ, ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਅਧੀਨ ਆ ਅਸੀਂ। ਜਦੋਂ ਉਹ ਸਾਨੂੰ ਹਵਾ ਦੇਈ ਜਾ ਰਿਹਾ ਹੈ, ਆਕਸੀਜਨ ਕਹਿ ਲਓ, ਸਵਾਸ ਕਹਿ ਲਓ, ਦੇਈ ਜਾ ਰਿਹਾ ਹੈ, ਤਦ ਤੱਕ ਅਸੀਂ ਤੁਰੇ ਫਿਰਦੇ ਹਾਂ। ਜਿੱਦਣ ਉਹਨੇ ਇਹ ਸਵਾਸ ਕੱਢ ਲਏ, ਹਵਾ ਬੰਦ ਕਰ ਦਿੱਤੀ, ਕੋਈ ਸਾਨੂੰ ਜਿਉਂਦਾ ਵੀ ਨਹੀਂ ਕਰ ਸਕਦਾ। ਇਸ ਕਰਕੇ ਹਵਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਅਧੀਨ ਚੱਲਦੀ ਹੈ, ਹੁਕਮ ਨੂੰ ਮੰਨਦੀ ਹੈ। ਤਾਂ ਕਰਕੇ ਸਤਿਗੁਰੂ ਕਹਿ ਰਹੇ ਨੇ, ਹੇ ਅਕਾਲ ਪੁਰਖ ਜੀ, ਤੁਹਾਨੂੰ ਹਵਾ ਗਾ ਰਹੀ ਹੈ। ਪਾਣੀ, ਪਾਣੀ ਦਾ ਕੰਮ ਹੈ ਭਾਵੇਂ ਤੱਤਾ ਹੋਵੇ ਠੰਡਾ ਹੋਵੇ, ਉਹਨੇ ਆਪਣਾ ਅਸਰ ਵਿਖਾਉਣਾ। ਉਸ ਤੋਂ ਬਾਅਦ ਪਾਣੀ ਸਾਡੀ ਪਿਆਸ ਵੀ ਬੁਝਾਉਂਦਾ ਹੈ, ਪਾਣੀ ਸਾਡੇ ਜੀਵਨ ਦਾ ਖਾਤਮਾ ਵੀ ਕਰਦਾ ਹੈ। ਜੇ ਅਸੀਂ 2, 4, 5 ਮਿੰਟ, 10 ਮਿੰਟ ਪਾਣੀ ਵਿੱਚ ਰਹਿ ਜਾਈਏ, ਦਮ ਘੁੱਟਿਆ ਜਾਏ, ਖਤਮ ਹੋ ਜਾਵਾਂਗੇ। ਇਹ ਪਾਣੀ ਦਾ ਸੁਭਾਅ ਹੈ, ਪਾਣੀ ਕਿਸੇ ਨੂੰ ਨਹੀਂ ਬਖਸ਼ਦਾ। ਅਤੇ ਅੱਗ ਦਾ ਵੀ ਇਹੀ ਸੁਭਾਅ ਹੈ। ਅੱਗ ਦੇ ਵਿੱਚ ਕੋਈ ਵੱਡੇ ਤੋਂ ਵੱਡਾ ਮਹਾਂਪੁਰਖ ਕਿਉਂ ਨਾ ਬੈਠ ਜਾਵੇ, ਉਹਨੂੰ ਵੀ ਅੱਗ ਨੇ ਸਾੜਨਾ। ਅਸੀਂ ਆਮ ਤੋਂ ਆਮ ਲੋਕ ਅੱਗ ਨੂੰ ਹੱਥ ਲਾ ਦਈਏ, ਸਾਨੂੰ ਵੀ ਸਾੜ ਦੇਣਾ ਹੈ। ਅਤੇ ਗੁਰੂ ਪਿਆਰਿਓ, ਇਹ ਜਿਹੜੇ ਵੱਡੇ ਵੱਡੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਕੁਦਰਤ ਦੇ ਨਿਯਮ ਬਣਾਏ ਨੇ, ਇਹ ਨਿਯਮਾਂ ਦੇ ਵਿੱਚ ਅੱਗ, ਹਵਾ, ਪਾਣੀ ਵੀ ਹੈ। ਇਹ ਰੱਬ ਦੇ ਹੁਕਮ ਵਿੱਚ ਚੱਲਦੇ ਨੇ, ਭਾਵ ਰੱਬ ਨੂੰ ਗਾ ਰਹੇ ਨੇ। ਇਹਨਾਂ ਦਾ ਜੋ ਸੁਭਾਅ ਹੈ, ਇਹ ਆਪਣੇ ਸੁਭਾਅ ਮੁਤਾਬਕ ਚੱਲਦੇ ਨੇ, ਕਿਸੇ ਦੇ ਅਧੀਨ ਨਹੀਂ। ਇਸ ਕਰਕੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਰੱਬ ਦੇ ਹੁਕਮ ਦੇ ਅਨੁਸਾਰ।